ਫਾਰਮ ਟਰੱਕ ਸੱਠ ਇੱਕੀ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੁਪਈਆ। ਚਾਰੇ ਟਾਇਰ ਨਵੇਂ ਆ, ਟਰੈਕਟਰ ਪੂਰਾ ਨਵਾਂ। ਚੁਰੰਜਾ ਜ਼ੀਰੋ ਪੰਜ ਜੌਂਡੀਅਰ, ਵੀਹ ਮਾਡਲ, ਸੱਤ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਇਹਦਾ। ਇਹਦੇ ਵੀ ਟਾਇਰ ਨਵੇਂ ਚਾਰੇ, ਪੂਰਾ ਸਾਫ ਆ ਟਰੈਕਟਰ। ਦਸ ਮਾਡਲ ਦੋ ਸੌ ਇਕਿਆਲੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਸੋਨਾਲੀਕਾ ਫੋਰ ਬਾਈ ਫੋਰ ਨੱਬੇ, ਬਾਈ ਮਾਡਲ, ਪੰਦਰਾਂ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਪੂਰੇ ਚੰਗੇ ਆ। ਕੁਬੋਟਾ ਪੰਤਾਲੀ ਜ਼ੀਰੋ ਇੱਕ, ਉੱਨੀ ਮਾਡਲ, ਪੰਜ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਚਾਰੇ ਟਾਇਰ ਨਵੇਂ ਆ। ਸੱਤ ਸੌ ਪਚਵੰਜਾ, ਤੇਈ ਮਾਡਲ, ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ। ਪੂਰਾ ਨਵਾਂ ਟਰੈਕਟਰ ਆ ਜੀ। ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ, ਇੱਕੀ ਮਾਡਲ, ਗਿਆਰਾਂ ਲੱਖ ਤੀਹ ਹਜ਼ਾਰ ਰੁਪਈਆ ਰੇਟ ਇਹਦਾ। ਚਾਰੇ ਟਾਇਰ ਨਵੇਂ ਆ, ਪੂਰਾ ਨਵਾਂ ਟਰੈਕਟਰ।
ਆਇਸ਼ਰ ਚਾਰ ਸੌ ਪਚਾਸੀ, ਉੱਨੀ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਟਾਇਰ ਅੱਧੇ ਤੋਂ ਜ਼ਿਆਦੇ ਆ। ਪੂਰਾ ਸਾਫ ਆ ਟਰੈਕਟਰ, ਡਿਸਟ੍ਰੀਬਿਊਟਰ ਵੀ ਲੱਗਾ। ਛੇ ਸੌ ਪਚਵੰਜਾ ਮਹਿੰਦਰਾ ਨੋਵੋ, ਤੇਈ ਮਾਡਲ, ਦਸ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਵੇਟ ਬੂਟ ਲੱਗੇ ਆ, ਫੋਰ ਬਾਈ ਫੋਰ। ਟਾਇਰ ਪੂਰੇ ਨਵੇਂ ਪਏ ਆ, ਚਾਰੇ ਟਾਇਰ ਬਹੁਤ ਸਾਫ। ਅੱਠ ਸੌ ਪਚਵੰਜਾ, ਬਾਈ ਮਾਡਲ, ਸੱਤ ਲੱਖ ਅੱਸੀ ਹਜ਼ਾਰ ਰੁਪਈਆ। ਟਾਇਰ ਚਾਰੇ ਨਵੇਂ ਇਹਦੇ ਵੀ, ਟਰੈਕਟਰ ਪੂਰਾ ਨਵਾਂ ਹੈ। ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ, ਇੱਕੀ ਮਾਡਲ ਆ, ਗਿਆਰਾਂ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਪੂਰੇ ਚੰਗੇ ਆ, ਸੱਤਰ ਅੱਸੀ ਪੈਸੇ ਟਾਇਰ ਹੈਗੇ ਆ। ਟਰੈਕਟਰ ਵੀ ਪੂਰਾ ਨਵਾਂ। ਪੰਜ ਸੌ ਪਚਵੰਜਾ ਮਹਿੰਦਰਾ, ਸਤਾਰਾਂ ਮਾਡਲ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਹੈਗੇ ਸੱਤਰ ਪੈਸੇ, ਪੂਰਾ ਸਾਫ ਆ ਟਰੈਕਟਰ।
ਮਾਰੋ ਛਾਲਾਂ ਹੁਣ ਦੋ ਤਿੰਨ ਕੋਈ ਆ ਭਿੰਡਰਾ ਤੇ ਸੋਹਣ ਨਾਲ ਗੱਲ ਕਰਾਵਾਂ।
ਜੌਂਡੀਅਰ ਪੰਜਾਹ ਪੰਜਾਹ ਡੀ, ਪੰਦਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਟਾਇਰ ਪੂਰੇ ਚੰਗੇ ਆ, ਸੱਤਰ ਅੱਸੀ ਪੈਸੇ ਟਾਇਰ ਹੈਗੇ, ਪਝੱਤਰ ਪੈਸੇ। ਛੇ ਸੌ ਪਚਵੰਜਾ ਨੋਵੋ, ਇੱਕੀ ਮਾਡਲ, ਦਸ ਲੱਖ ਤੀਹ ਹਜ਼ਾਰ ਰੁਪਈਆ ਰੇਟ ਹੈਗਾ। ਫੋਰ ਬਾਈ ਫੋਰ, ਪੂਰਾ ਨਵਾਂ ਟਰੈਕਟਰ। ਟਾਇਰ ਵੀ ਪੂਰੇ ਚੰਗੇ ਪਏ, ਨੱਬੇ ਪੈਸੇ ਟਾਇਰ ਆ। ਤਰਵੰਜਾ ਦਸ ਜੌਂਡੀਅਰ, ਗਿਆਰਾਂ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਹੈਗਾ। ਚਾਰੇ ਟਾਇਰ ਨਵੇਂ ਐਮ ਆਰ ਐਫ ਦੇ, ਟਰੈਕਟਰ ਸਾਫ਼ ਬਹੁਤ। ਬਵੰਜਾ ਦਸ, ਵੀਹ ਮਾਡਲ, ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈਗਾ। ਚਾਰੇ ਟਾਇਰ ਨਵੇਂ ਆ, ਟਰੈਕਟਰ ਪੂਰਾ ਸਾਫ਼ ਹੈ ਜੀ। ਸਵਰਾਜ ਨੌ ਸੌ ਉਣਹੱਤਰ, ਇੱਕੀ ਮਾਡਲ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਟਾਇਰ ਇਹਦੇ ਵੀ ਨਵੇਂ ਆ, ਚਾਰੇ ਟਾਇਰ ਪੂਰੇ ਚੰਗੇ ਆ, ਪੂਰਾ ਨਵਾਂ ਟਰੈਕਟਰ।
ਨੋਵੋ ਛੇ ਸੌ ਪਚਵੰਜਾ, ਵੀਹ ਮਾਡਲ ਆ, ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਆ। ਟਾਇਰ ਵੀ ਪੂਰੇ ਚੰਗੇ, ਅੱਸੀ ਪੈਸੇ ਟਾਇਰ ਹੈਗੇ ਆ, ਮੂਹਰਲੇ ਟਾਇਰ ਨਵੇਂ ਆ। ਵੇਟ ਬੂਟ ਲੱਗੇ ਆ। ਚੁਰੰਜਾ ਜ਼ੀਰੋ ਪੰਜ ਜੌਨ ਡੀਅਰ, ਉੱਨੀ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਹੈਗਾ। ਮਗਰਲੇ ਟਾਇਰ ਹੈਗੇ ਆ ਪਚਾਸੀ ਅੱਸੀ ਪੈਸੇ, ਮੂਹਰਲੇ ਟਾਇਰ ਘੱਟ ਆ ਥੋੜ੍ਹੇ। ਟਰੈਕਟਰ ਬਹੁਤ ਨਵਾਂ ਆ। ਪੁਰਾਣੇ ਖੜੇ ਆ ਇੱਧਰ, ਸੱਤ ਸੌ ਪੈਂਤੀ, ਪੰਜ ਸੌ ਪਝੱਤਰ, ਪੈਂਹਠ ਬਾਈ ਸਵਰਾਜ ਆ, ਸੱਤ ਸੌ ਪੈਂਤੀ ਆ। ਬਾਕੀ ਆਹ ਟਰੈਕਟਰ ਸਾਰੇ ਉੱਚਾ ਮਾਡਲ ਆ, ਰੇਟ ਵੀ ਜਾਇਜ਼ ਆ। ਟਰੈਕਟਰ ਪੂਰੇ ਨਵੇਂ ਆ, ਬਾਈ ਮਾਡਲ ਆ, ਤੇਈ ਮਾਡਲ, ਵੀਹ ਮਾਡਲ।
ਜਿੰਨਾ ਚਿਰ ਇਨਸਾਨ ਨੇ ਰਹਿਣਾ ਨਾ ਆਪਣੇ ਅੰਦਰ, ਜਦੋਂ ਸਹੀ ਕੋਈ ਮੰਦਰ ਬਣਿਆ ਤਦ ਸਾਡਾ ਪਰਮਾਤਮਾ ਨੂੰ ਜਦੋਂ ਨਾ ਸਹੀ ਕੋਈ ਮੰਦਰ।